ਹalleluyah halleluyah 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 ਸਾਰੇ ਪਿੰਨ ਪਰੌਣ ਮੇਰੇ ਕੋਲ ਜੈ ਐਮ ਸੀ ਦੀ ਅੱਜ ਸਾਡੇ ਪਰਮੇਸ਼ਵਰ ਦੇ ਦਾਸ ਸਾਡੇ ਵੱਖ-ਵੱਖ ਜਥੇਬੰਦੀਆਂ ਤੋਂ ਜਿਹਦਾ ਜਲੰਧਰ ਤੋਂ ਸਾਡੇ ਯੂ ਪੀ ਐ ਤੋਂ ਸਾਡੇ ਅਸ਼ਵੀ ਜੀ ਆਏ ਨੇ ਸਾਡੇ ਅਲੀ ਹਜਰ ਜੀ ਆਏ ਨੇ ਸਾਡੇ ਉਸਨਾ ਪੰਜਾਬੀ ਮਿਨਿਸਟਰੀ ਤੋਂ ਪ੍ਰਭੂ ਦੇ ਦਾਸ ਸਤਿ ਸ਼੍ਰੀ ਅਕਾਲ ਸੋਤਾ ਜੀ ਆਏ ਨੇ ਸਾਡੇ ਹਮੀਦ ਸਿੰਘ ਮਸੀਹ ਆਏ ਨੇ ਹੋਰ ਰੱਬ ਦੇ ਦਾਸ ਜੀ ਨੇ ਵੀ ਆਏ ਨੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੋ ਪਿਛਲੇ ਦਿਨਾਂ ਦੇ ਵਿੱਚ ਇੱਕ ਗੱਲ ਉੱਠੀ ਸੀ ਵੀ ਜਿਹਦੇ ਵਿੱਚ ਕਈ ਭੈਣ ਭਰਾਵਾਂ ਨੂੰ ਸੁਣਨ ਨੂੰ ਇਹ ਮਿਲਿਆ ਵੀ ਪੋਸਟਲ ਜੀ ਨੇ ਵੀ ਕੁੱਤਾ ਕਿਹਾ ਸਾਰਿਆਂ ਨੂੰ ਉਹ ਇਦਾਂ ਦੀ ਗੱਲ ਨਹੀਂ ਸੀ ਅੱਜ ਸਾਰੇ ਭੈਣ ਭਰਾਵਾਂ ਨੇ ਅਸੀਂ ਬਹਿ ਕੇ ਗੱਲ ਕੀਤੀ ਹੈ ਪੋਸਟਲ ਜੀ ਦੇ ਨਾਲ ओरिजिनल ਸਾਰਾ ਦਿਖਾਈ ਗਈ ਪੂਰੀ ਵੀਡੀਓ ਉਹਦੇ ਵਿੱਚ ਪਰਮੇਸ਼ਵਰ ਦੇ ਦਾਸ ਨੇ ਇਹ ਗੱਲ ਕੀਤੀ ਸੀ ਕਿ ਜਿਹੜੇ ਬਪਤਿਸਮਾ ਲੈ ਕੇ ਪਾਪ ਕਰਦੇ ਨੇ ਉਹ ਕੁੱਤਿਆਂ ਦੇ ਸਮਾਨ ਨੇ ਬਾਕੀ ਸਾਡੀ ਮਸੀਹ ਕੌਮ ਜਿਹੜੀ ਅਸੀਂ ਸਾਰੀ ਮਸੀਹ ਕੌਮ ਨੂੰ ਪਿਆਰ ਕਰਦੇ ਆ ਸਾਰੇ ਲਈ ਸਾਡੇ ਭਰਾ ਜਿਹੜੇ ਸਤਕਾਰ ਦੇ ਯੋਗ ਨੇ ਅਸੀਂ ਸਾਰਿਆਂ ਦੇ ਨਾਲ ਆ ਸਾਰਿਆਂ ਨੂੰ ਮੇਰੇ ਵੱਲੋਂ ਜੇ ਐਮ ਸਿੰਘ ਜੀ ਜੇ ਐਮ ਸਿੰਘ ਜੀ ਮੈਂ ਪਾਸਟਰ ਦਾ ਲਿਆਜਰਮ ਸੇ ਚੇਅਰਮੈਨ ਫੈਕਸ਼ਨ ਪਾਸਟੋਰੇਸ਼ਨ ਪੰਜਾਬ ਤੋਂ ਅੱਜ ਅਸੀਂ ਖਾਮਰਾ ਚਰਚ ਦੇ ਵਿੱਚ ਜੋ ਅਪੋਸਟਲ ਅੰਤਮੋ ਜੀ ਨੇ ਜੋ ਗਾਰਡਨ ਤਿਆਰ ਕੀਤਾ ਉਹਦੇ ਵਿੱਚ ਖੜੇ ਆ ਰੇ ਮਾਉਂਟੇਨ ਔਰ ਸਾਡੇ ਵਿੱਚ ਜੋ ਖਾਮਰਾ ਬ੍ਰਿਸ਼ ਦੇ ਪ੍ਰੈਜ਼ੀਡੈਂਟ ਰਣਗੋਰਬ ਜੀ ਔਰ ਯੂਪੀ ਦੇ ਪ੍ਰੈਜ਼ੀਡੈਂਟ ਰਸ਼ਨੀ ਜੀ ਔਰ ਸਾਡੇ ਹੁਸਰਨਾ ਦੇ ਪ੍ਰੈਜ਼ੀਡੈਂਟ ਤੋਤਾ ਸਾਹਿਬ ਔਰ ਸਾਡੇ ਫਾਊਂਡਰ ਸਾਹਿਬ ਐਂਥਨੀ ਜੀ ਪਟਲਜਨਤਾ ਜੀ ਔਰ ਸਾਡੇ ਸਾਰੇ ਕਮਲ ਜੀ ਜੀ ਜੋ ਕ੍ਰਿਸਚਨ ਪਰਿਸ਼ਦ ਦੇ ਸੈਕਟਰੀ ਔਰ ਸਾਰੇ ਸਾਡੇ ਦਰਜਾ ਬਦਰਜਾ ਅਹੁਦੇਦਾਰ ਸਾਡੇ ਬਿਸ਼ਪ ਸਾਹਿਬਾਨ ਬਿਸ਼ਪ ਕਲਮਨ ਜੀ ਔਰ ਬਿਸ਼ਪ ਗੌਰਵ ਜੀ ਵਿੱਚ ਹੈ ਸੋ ਅਸੀਂ ਜੋ ਕਾਫੀ ਦਿਨਾਂ ਚੋ ਇੱਕ ਗੱਲ ਚੱਲ ਰਹੀ ਸੀ ਜੋ ਕਿ ਪਤਨ ਪਰਨੋੜੀ ਦੁਆਰਾ ਜੋ ਇੱਕ ਕ੍ਰਿਸਚਨ ਸ਼ਬਦ ਦਾ ਜਿਹੜਾ ਐਕਸਪਲੇਨ ਕੀਤਾ ਗਿਆ ਸੀਗਾ ਅੱਜ ਅਸੀਂ ਉਹਨਾਂ ਦੇ ਨਾਲ ਮੀਟਿੰਗ ਕੀਤੀ ਆ ਉਹਨਾਂ ਨੇ ਇਹ ਸਪਸ਼ਟ ਕਰ ਦਿੱਤਾ ਆ ਕਿ ਮੈਂ ਕ੍ਰਿਸਚਨ ਕੋਰ ਨੂੰ ਨਹੀਂ ਕਿਹਾ ਔਰ ਮੈਂ ਉਹ ਜਿਹੜਾ ਵਾਇਰਡ ਆ ਉਹਨਾਂ ਲੋਕਾਂ ਲਈ ਜਿਹੜੇ ਬਾਈਬਲ ਨੂੰ ਲੈ ਕੇ ਬਾਅਦ ਚ ਉਲਟ ਚਲਦੇ ਆ ਉਲਟ ਕੰਮ ਕਰਦੇ ਆ ਗਲਤ ਕੰਮ ਕਰਦੇ ਆ ਥੋਲਾ ਕਰਕੇ ਬਸਮਾ ਲੈ ਕੇ ਬਾਅਦ ਚ ਫਿਰ ਪੁੱਠੇ ਕੰਮਾਂ 'ਚ ਪੈਂਦੇ ਆ ਮੈਂ ਉਹਨਾਂ ਨੂੰ ਕਿਹਾ ਸੀਗਾ ਸੋ ਅੱਜ ਸਾਡੇ ਜੋ ਪ੍ਰਧਾਨ ਗੌਰਵ ਜੀ ਆ ਉਹਨਾਂ ਨੇ ਵੀ ਇਹਨੂੰ ਐਕਸਪਲੇਨ ਕੀਤਾ ਆ ਔਰ ਮੈਂ ਵੀ ਕਹਿਣਾ ਚਾਹੁੰਦਾ ਆ ਕਿ ਸਾਡੀ ਗੱਲਬਾਤ ਹੋ ਚੁੱਕੀ ਆ ਸਭ ਕੁਝ ਕਲੀਅਰ ਹੋ ਚੁੱਕਿਆ ਆ ਕੋਈ ਵਿਵਾਦ ਨਹੀਂਗਾ ਔਰ ਅਸੀਂ ਸਾਰੇ ਸਾਰੇ ਮੁਸੀਬ ਇਨਪਰਾ ਅਸੀਂ ਮਿਲ ਕੇ ਇਕਿਆ ਔਰ ਅਸੀਂ ਹਰ ਸਮੇਂ ਹਰ ਮਨੁਸ਼ੀ ਦੇ ਨਾਲ ਆ ਤੁਹਾਨੂੰ ਸਾਰਿਆਂ ਨੂੰ ਬਰਕਤ ਦੇਵੇ ਸਭ ਨੂੰ ਜੈ ਮੇਰਾ ਨਾਮ ਹਮੀਦ ਮਸੀਹ ਪ੍ਰਧਾਨ ਪੰਜਾਬ 크ਰਿਸਚਨ ਮੂਵਮੈਂਟ ਔਰ ਅੱਜ ਜਿਹੜੇ ਮੇਰੇ ਨਾਲ ਸਾਰੇ ਖੜੇ ਨੇ ਇਹਦੇ ਵਿੱਚ ਯੂਨਾਈਟਿਡ ਪਾਸਟਰ ਅਸੋਸੀਏਸ਼ਨ ਦੇ ਪ੍ਰਧਾਨ ਅਸ਼ੀਕ ਮਰਦੀ ਹੁਸੈਨ ਪੰਜਾਬੀ ਮਸੀਹ ਦੇ ਪ੍ਰਧਾਨ ਡਾਕਟਰ ਤਰਸੀਮ ਸੋਤਾ ਜੀ 크ਰਿਸਚਨ ਪਾਸਟਰ ਅਸੋਸੀਏਸ਼ਨ ਦੇ ਪ੍ਰਧਾਨ ਉਕੇਰ ਮੈਂ ਪਾਸਟਰ ਰਾਈਜ਼ਰ ਜੀ ਉਹਨਾਂ ਦੇ ਫੌਂਡ ਅੰਥਨੀ ਜੀ ਆਵੰਦ ਸਾਡੇ ਸਾਰਿਆਂ ਦੇ ਬਿਸ਼ਪ ਵਿਜੇ ਕਲਾਈਮੇਟ ਜੀ ਔਰ ਦੂਸਰੇ ਵੀ ਜੱਥੇਬੰਦੀਆਂ ਦੇ ਜਿਹੜੇ ਲੀਡਰ ਨੇ ਜਿੱਦਾਂ ਸਾਡੇ ਕੋਲ ਪੀਟਰ ਜੀ ਆਏ ਨੇ ਔਰ ਬਾਕੀ ਸਾਰੇ ਬਿਸ਼ਪ ਸਾਹਿਬ ਔਰ ਪਾਦੀ ਸਾਹਿਬ ਆਣ ਆਏ ਨੇ ਅੱਜ ਅਸੀਂ ਸਾਰੇ ਇਸ ਕਰਕੇ ਇਸ ਪ੍ਰੇਅਰ ਮਾਊਂਟਨ ਦੇ ਵਿੱਚ ਆਏ ਆ ਪ੍ਰੇਅਰ ਮਾਊਂਟਨ ਤੋਂ ਪਹਿਲਾਂ ਅਸੀਂ ਅਪੋਸਟਲ ਅੰਕਨ ਰੂਲਾ ਜੀ ਨੂੰ ਮਿਲਣ ਵਾਸਤੇ ਗਏ ਸੀ ਉਹ ਇਸ ਕਰਕੇ ਮਿਲਣ ਵਾਸਤੇ ਗਏ ਸੀ ਕਿ ਪਿਛਲੇ ਦਿਨਾਂ ਵਿੱਚ ਇੱਕ ਵੀਡੀਓ ਵਾਇਰਲ ਹੋਈ ਸੀ ਜਿਹਦੇ ਵਿੱਚ ਇਸ ਤਰੀਕੇ ਦਾ ਬੋਲਿਆ ਗਿਆ ਸਾਨੂੰ ਲੱਗਦਾ ਸੀ ਕਿ ਉਹਨਾਂ ਨੇ ਕ੍ਰਿਸਚਨ ਪਾਈਚਾਰੇ ਨੂੰ ਕੁੱਤਾ ਦਾ ਨਫਜ਼ ਬੋਲਿਆ ਜਦ ਅਸੀਂ ਉਹਨਾਂ ਦੇ ਨਾਲ ساری ਸਪੀਸੀਸ ਨੂੰ ਗੱਲਬਾਤ ਕੀਤੀ ਔਰ ਉਹਨਾਂ ਦੀ ਪੂਰੀ ਵੀਡੀਓ ਦੇ ਬਾਰੇ ਸਾਨੂੰ ਜਾਣਕਾਰੀ ਮਿਲੀ ਔਰ ਸਾਨੂੰ ਇਹ ਪਤਾ ਲੱਗਾ ਕਿ ਜਿਹੜੀ 40 ਸੈਕਿੰਡ ਦੀ ਵੀਡੀਓ ਵੀਡੀਓ ਕੱਟ ਕੇ ਪਾਈ ਗਈ ਆ ਇਹ ਪੂਰੀ ਸ਼ਰਾਰਤ ਨਾਲ ਪਾਈ ਗਈ ਆ ਔਰ ਇਹਦੇ ਵਿੱਚੋਂ ਪੂਰੀ ਵੀਡੀਓ ਦੇ ਵਿੱਚੋਂ ਨਫਜ਼ ਕੱਟ-ਕੱਟ ਕੇ ਜਿਹੜਾ ਕਿ ਕ੍ਰਿਸਚਨ ਸ਼ਬਦ ਦਾ ਸ਼ਬਦ ਜਿਹੜਾ ਸੀ ਉਹ ਬਹੁਤ ਬਾਅਦ ਵਿੱਚ ਸੀ ਉਹਨੂੰ ਉਤੋਂ ਕੱਟ ਕੇ ਪਹਿਲੇ ਪਾਇਆ ਗਿਆ ਸਿਰਫ ਸਾਨੂੰ ਕਿ ਜਿਸਨਾਂ ਨੂੰ ਆਪਸ ਵਿੱਚ ਪੰਖ ਵਿੱਚ ਪਾਉਣ ਲਈ ਕੀਤਾ ਗਿਆ ਸੀ ਔਰ ਉਹਨਾਂ ਨੇ ਇਹ ਗੱਲ ਵੀ ਕਹੀ ਆ ਸਾਨੂੰ ਪਾਸਟਰ ਜੀ ਨੇ ਆਪਣੇ ਪੂਰਾ ਡਾਕਟਰ ਸਾਹਿਬ ਉਹਨਾਂ ਦੇ ਰਾਤੇ ਕਿ ਮੈਂ ਇੱਕ ਘੰਟੇ ਦੇ ਜੈਵਤ ਤੇ 10:30 ਕਸ ਹੋਈ ਉਹ ਵੀ ਮੈਂ ਕ੍ਰਿਸਚਨ ਕਮਿਟੀ ਦੇ ਬਾਰੇ ਇਹ ਕਦੀ ਵੀ ਲਫ਼ਜ਼ ਨਹੀਂ ਬੋਲਿਆ ਨਾ ਹੀ ਐਸੀ ਕਦੀ ਗੱਲ ਬੋਲੀ ਆ ਕਿ ਉਹਨਾਂ ਲੋਕਾਂ ਲਈ ਬੋਲਿਆ ਗਿਆ ਸੀ ਜਿਹੜੇ ਬਪਤਿਸਮਾ ਲੈ ਕੇ ਚਰਚ ਵਿੱਚ ਆਉਂਦੇ ਨੇ ਔਰ ਉਹਦੇ ਬਾਅਦ ਉਹ ਦੂਸਰੀਆਂ ਜਿਹੜੀਆਂ ਨੇ ਜੋ ਸਾਨੂੰ ਕ੍ਰਿਸਚਨ ਕਮਿਟੀ ਜਾਂ ਕ੍ਰਿਸਟ ਸਮਾਜ ਜਾਂ ਕ੍ਰਿਸਚਨ ਬਾਈਬਲ ਸਾਨੂੰ ਜਿਹੜੀਆਂ ਗੱਲਾਂ ਨਹੀਂਸ ਕਹੋਈਓ ਉਹਨਾਂ ਦੇ ਕਿਰਨਤ ਕੰਮ ਕਰਦੇ ਨੇ ਇਹ ਲਫ਼ਜ਼ ਉਹਨਾਂ ਲਈ ਬੋਲਿਆ ਗਿਆ ਸੀ ਕਿਉਂਕਿ ਬਾਈਬਲ ਵਿੱਚ ਉਹਨਾਂ ਲਈ ਬੋਲਿਆ ਗਿਆ ਔਰ ਉਹਨਾਂ ਨੇ ਇਹ ਗੱਲ ਕਹੀ ਕਿ ਮੈਂ 크ਿਸਚਨ ਸਮਾਜ ਦੇ ਨਾਲ ਆ ਔਰ ਹਮੇਸ਼ਾ 크ਿਸਚਨ ਸਮਾਜ ਦੀ ਬਿਹਤਰੀ ਲਈ ਕੰਮ ਕਰਦਾ ਔਰ ਇਹਨਾਂ ਦੀ ਉਨਤੀ ਲਈ ਹਮੇਸ਼ਾ ਖੁਦਾ ਕੋਲੋਂ ਵੀ ਦੁਆ ਕਰਦਾ ਔਰ ਉਹਨਾਂ ਸਾਨੂੰ ਇਹ ਵੀ ਪ੍ਰੋਮਿਸ ਕੀਤਾ ਕਿ ਆਉਂਦੇ ਸਮੇਂ ਦੇ ਵਿੱਚ ਇਸ ਤੋਂ ਬਾਅਦ ਮੈਂ ਕਿਸੇ ਤਰ੍ਹਾਂ ਦਾ ਵਿਅਦੇ ਉੱਤੇ ਕੋਈ ਨਾ ਤੇ ਕੋਈ ਗੱਲ ਕਰਨੀ ਚਾਹੁੰਦਾ ਨਾ ਇਹਦੇ ਕਿਸੇ ਤਰ੍ਹਾਂ ਦੇ ਵੀ ਵਾਦਚ ਪੈਣਾ ਚਾਹੁੰਦਾ ਉਹਨਾਂ ਸਾਨੂੰ ਇਹ ਵੀ ਦੱਸਿਆ ਕਿ ਅੱਜ ਦਾ ਜਿਹੜਾ ਸਾਡਾ ਜੱਟ ਵਾਚ ਸਾਰੇ ਮਨਸੀ ਉਹਦੇ ਵਿੱਚ ਵੀ ਉਹਨਾਂ ਨੇ ਇਸ ਚੀਜ਼ ਨੂੰ ਕਲੈਰੀਫਾਈ ਕੀਤਾ ਕਿ ਮੈਂ ਇਹਦੇ ਵਾਸਤੇ ਅੱਜ ਤੋਂ ਬਾਅਦ ਮੈਂ ਨਾਲ ਦੇ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਕਰੂੰਗਾ ਕਿਉਂਕਿ ਇਹਦੇ ਨਾਲ ਜੋ ਅਸੀਂ ਗੱਲਾਂ ਕਰਦੇ ਆ ਇਹਦੇ ਨਾਲ ਆਪਸੀ ਲੋਕੀ ਸਾਨੂੰ ਵਿਵਾਦਾਂ ਚ ਪਾਉਣਾ ਚਾਹੁੰਦੇ ਨਹੀਂ ਕ੍ਰਿਸਚਨ ਕਮੇਟੀ ਦਾ ਨੁਕਸਾਨ ਕਰਨਾ ਚਾਹੁੰਦੇ ਨੇ ਉਹ ਵੀਡੀਓ ਨੂੰ ਗੱਲਾਂ ਬਾਤਾਂ ਨੂੰ ਸਾਡੀਆਂ ਕੱਟ ਕੇ ਔਰ ਅਲੱਗ ਟਿੱਕੇ ਨਾਲ ਜੋੜ ਕੇ ਪਾਉਂਦੇ ਨੇ ਉਹਨਾਂ ਤੋਂ ਸਾਨੂੰ ਸਾਰਿਆਂ ਨੂੰ ਵੀ ਸਾਵਧਾਨ ਰਹਿਣਾ ਚਾਹੀਦਾ ਔਰ ਉਹਨਾਂ ਨੇ ਵੀ ਗੱਲ ਕੀਤੀ ਆ ਕਿ ਦੂਸੀਆਂ ਮਿਨਿਸਟਰੀਆਂ ਵੀ ਔਰ ਵੀ ਦੂਜੀਆਂ ਮਿਨਿਸਟਰੀਆਂ ਵਾਲੇ ਜਿਹੜੇ ਇਸ ਲਈ ਕਿ ਜਿਹੜੀਆਂ ਗੱਲਾਂ ਕਰਦੇ ਨੇ ਉਹਨਾਂ ਨੂੰ ਇਹਨਾਂ ਚੀਜ਼ਾਂ ਤੋਂ ਸਾਵਧਾਨ ਰਹਿਣਾ ਚਾਹੀਦਾ ਤਾਂ ਕਿ ਕਿਸੇ ਸਮਾਜ ਕਿਸੇ ਵੀ ਪਰਮ ਵਿੱਚ ਨਾ ਪਵੇ ਉਹਨੇ ਵੀ ਗੱਲ ਮੈਂ ਸਪਸ਼ਟ ਕਰਨਾ ਚਾਹੁੰਦਾ ਕਿ ਅਸੀਂ ਸਾਰਿਆਂ ਨੇ ਸਾਂਝੇ ਤੌਰ ਤੇ ਜਿਨੇ ਵੀ ਇੱਥੇ ਖੜੇ ਆਂ ਇਹਦੇ ਵਿੱਚ ਅਸੀਂ ਸਾਰੇ ਸਾਂਝੇ ਤੌਰ ਤੇ ਕਹਿ ਰਹੇ ਆ ਕਿ ਅੱਜ ਤੋਂ ਬਾਅਦ ਇਹ ਕਿਸੇ ਤਰ੍ਹਾਂ ਦਾ ਇਹ ਜੋ ਇਹ ਜੋ ਵੀਡੀਓ ਦਾ ਵਿਵਾਦ ਹੈ ਉਸ ਨੂੰ ਇਨਕ ਨੂਲਾਦੀ ਬਨੋ ਕੁੱਤੇ ਸ਼ਬਦ ਵਾਲਾ ਜਿਹੜਾ ਸ਼ਬਦ ਹੈ ਉਸ ਵਿਵਾਦ ਨੂੰ ਉਹ ਟੋਟਲ ਖਤਮ ਕਰ ਦਿੱਤਾ ਗਿਆ ਅਸੀਂ ਸਾਰੇ ਇਸ ਕਾਲ ਲਈ ਸਾਰਿਆਂ ਨੂੰ ਅਪੀਲ ਕਰਦੇ ਆ ਪੂਰੇ ਕ੍ਰਿਸਟਿਅਨ ਸਮਾਜ ਨੂੰ ਅਪੀਲ ਕਰਦੇ ਆ ਇਸ ਸ਼ਬਦ ਦੇ ਉਤੇ ਇਸ ਬਗਲੇ ਤੋਂ ਕੋਈ ਕਿਸੇ ਤਰ੍ਹਾਂ ਦੀ ਗੱਲਬਾਤ ਨਾ ਕੀਤੀ ਜਾਵੇ ਇਸ ਵਿਵਾਦਾਂ ਚ ਨਾ ਲਿਆਂਦਾ ਜਾਵੇ ਪਰ ਇਹਦੇ ਨਾਲ ਜਿਹੜੇ ਦੂਸਰੇ ਲੋਕਾਂ ਦੇ ਤੁਸੀਂ ਜਿਹੜੇ ਸਾਡੇ ਮਸੀਹ ਵਿਰੋਧੀ ਤਾਕਤਾਂ ਨੇ ਉਹਨਾਂ ਦੇ ਹੱਥਾਂ ਨੂੰ ਮਜ਼ਬੂਤ ਨਾ ਕਰਨ ਔਰ ਨਾ ਹੀ ਕਿਸੇ ਤਰ੍ਹਾਂ ਦੀ ਇਸ ਤੋਂ ਬਾਅਦ ਕਿਸੇ ਤਰ੍ਹਾਂ ਦੀ ਕੋਈ ਵੀਡੀਓ ਪਾਈ ਜਾਵੇ ਧੰਨਵਾਦ ਅੰਜਮ ਸਿੰਘ